ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਲੰਬੇ ਅਰਸੇ ਤੋਂ ਉਡੀਕੀਆਂ ਜਾ ਰਹੀਆਂ ਚੋਣਾਂ ਨੂੰ ਲੈ ਕੇ ਵੋਟਾਂ ਬਣਨ ਦਾ ਕੰਮ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਹੁਣ ਵੋਟਰ ਫਾਰਮ ਦੇ ਵਿੱਚ ਅਨੁਸੂਚਿਤ ਜਾਤੀ ਬਾਰੇ ਦਿੱਤੇ ਕਾਲਮ ਤੇ ਲਗਾਤਾਰ ਪੰਥਕ ਧਿਰਾਂ ਦੇ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਕਪੂਰਥਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਜਥੇਬੰਦੀ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਦੌਰਾਨ ਵੋਟਰ ਫਾਰਮ ਤੋਂ ਅਨੁਸੂਚਿਤ ਜਾਤੀ ਦੇ ਕਾਲਮ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮਾਨ ਦਲ ਦੇ ਆਗੂਆਂ ਨੇ ਕਿਹਾ ਕਿ ਸਿੱਖ ਧਰਮ ਦੇ ਵਿੱਚ ਕੋਈ ਜਾਤ ਨਹੀਂ ਹੈ ਅਤੇ ਫਿਰ ਵੋਟਰ ਫਾਰਮ ਦੇ ਵਿੱਚ ਇਹ ਕਾਲਮ ਕਿਉਂ ਦਿੱਤਾ ਗਿਆ। ਉਹਨਾਂ ਕਿਹਾ, SGPC ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰਾਖਵਾਂਕਰਨ ਨਹੀਂ ਹੋਣਾ ਚਾਹੀਦਾ।
ਮੁੱਦਾ ਜੀ SGPC ਦੀਆਂ ਜਿਹੜੀਆਂ ਵੋਟਾਂ ਆ, ਉਹਦੇ ਸੰਬੰਧ ਵਿੱਚ ਕੀਤੀ ਆ। ਜਿਹੜੇ ਫਾਰਮ ਆ, ਉਹ ਸਾਡੇ ਕਪੂਰਥਲੇ ਦੇ ਚਾਰ ਹਲਕੇ ਆ, ਭੁਲੱਥ, ਫਗਵਾੜਾ, ਸੁਲਤਾਨਪੁਰ ਤੇ ਕਪੂਰਥਲਾ। ਉਹਦੇ ਚੋਂ ਸਾਰੇ ਜਿਹੜੇ ਅਹੁਦੇਦਾਰ ਆ ਸਾਡੇ, ਉਹ ਆਏ ਆ। ਫਗਵਾੜੇ ਤੋਂ ਆਪਣੇ ਰਜਿੰਦਰ ਸਿੰਘ ਜੀ ਫੌਜੀ ਸਾਹਿਬ, ਬੀਬੀ ਜੀ ਜੋ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਆਏ ਆ। ਸੁੱਚਾ ਸਿੰਘ ਜੀ ਜੋ ਫਗਵਾੜੇ ਤੋਂ, ਉਹ ਆਏ ਆ। ਉਹਨਾਂ ਦੇ ਨਾਲ ਮਾਨਾਂਵਾਲੀ ਤੋਂ ਸਿੰਘ, ਉਹ ਆਏ ਆ। ਸੁਲਤਾਨਪੁਰ ਤੋਂ ਸਰਦਾਰ ਮੁਖਤਿਆਰ ਸਿੰਘ ਜੀ ਇੰਚਾਰਜ, ਉਹ ਆਏ ਆ। ਭੁਲੱਥਾਂ ਤੋਂ ਪਰਮਜੀਤ ਸਿੰਘ ਜੀ ਆਏ ਆ ਤੇ ਭੁਲੱਥਾਂ ਦੇ ਸਾਡੇ ਇੰਚਾਰਜ ਫੌਜੀ ਸਾਹਿਬ ਆ। ਤੇ ਉਹ ਅੱਜ ਜਿਹੜੇ ਫਾਰਮ ਆ, ਅਸੀਂ ਉਹ ਇਹਨਾਂ ਨੂੰ ਆਪਸ ਵਿੱਚ ਹੀ ਜਿਹੜੇ ਆ ਸਾਰੇ ਅਹੁਦੇਦਾਰਾਂ ਨੂੰ ਦਿੱਤੇ ਆ ਕਿ ਅਗਾਂਹ ਜਿਹੜਾ ਇਹਨਾਂ ਨੂੰ ਪਿੰਡਾਂ ਤੱਕ ਪਹੁੰਚਾਇਆ ਜਾਵੇ ਤੇ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ।
ਜਿਸ ਤਰ੍ਹਾਂ ਕਿ 15 ਨਵੰਬਰ ਤੱਕ ਸਮਾਂ ਹੈਗਾ ਵੋਟਾਂ ਬਣਾਉਣ ਦਾ, ਤਾਂ ਤੁਹਾਨੂੰ ਲੱਗਦਾ ਕਿ ਸਾਰੀ ਵੋਟ ਲੋਕਾਂ ਦੀ ਬਣ ਜੂਗੀ?
ਨਹੀਂ ਜੀ, ਬਿਲਕੁਲ ਨਹੀਂ ਬਣ ਸਕਦੀ। ਸਿਸਟਮ ਹੀ ਨਹੀਂ ਸਹੀ ਹੈਗਾ। ਇੱਕ ਟਾਈਮ ਬੜਾ ਘੱਟ ਹੈ, ਇੱਕ ਉੱਤੋਂ ਸੀਜ਼ਨ ਆ ਝੋਨੇ ਦਾ ਤੇ ਔਰ ਖਾਸ ਕਰਕੇ ਦੁਆਬੇ ਦੇ ਵਿੱਚ ਜਿਹੜਾ ਆਲੂ ਦਾ ਨਾਲ ਮਗਰ ਮਗਰ ਲੱਗਣਾ, ਲੋਕ ਮਤਲਬ ਕੰਮ 'ਚ ਇੰਨੇ ਬਿਜ਼ੀ ਆ ਕਿ ਉਹ ਇਸ ਪਾਸੇ ਵੱਲ ਉਹਨਾਂ ਦਾ ਜਿਹੜਾ ਟਾਈਮ ਹੀ ਨਹੀਂ ਨਿਕਲ ਰਿਹਾ। ਤੇ ਇੱਕ ਉੱਤੋਂ ਜਿਹੜਾ ਟਾਈਮ ਆ, ਉਹ ਬੜਾ ਘੱਟ ਆ ਤੇ ਮੂਹਰੇ ਪਟਵਾਰੀ ਵੀ ਜਿਹੜੇ ਆ, ਉਹਨਾਂ ਦੀ ਵੀ ਸ਼ਾਰਟੇਜ ਆ। ਉਹ ਕਹਿੰਦੇ ਵੀ ਜਿਹੜੇ ਵਾਧੂ ਏਰੀਏ ਸਾਨੂੰ ਦਿੱਤੇ ਆ, ਉਹ ਉਹਨਾਂ ਦੀਆਂ ਵੋਟਾਂ ਅਸੀਂ ਜਮ੍ਹਾਂ ਨਹੀਂ ਕਰਾਉਣੀਆਂ, ਅਸੀਂ ਆਪਣੇ ਹਲਕੇ ਦੀ ਕਰਾਵਾਂਗੇ। ਸੋ ਇਸ ਕਰਕੇ ਬੜੀ ਸਮੱਸਿਆ ਆ। 20-25 ਦਿਨ ਦਾ ਟਾਈਮ ਆ, ਇਹਦੇ ਵਿੱਚ ਨਹੀਂ ਲੱਗਦਾ। ਇਹ ਸਾਨੂੰ ਤਾਂ ਇਹ ਵੀ ਲੱਗਦਾ ਹੈ ਕਿ ਜਿਹੜੀ ਇਹ ਡੇਟ ਨਹੀਂ ਡਿਕਲੇਅਰ ਕੀਤੀ ਹੈ, ਇੱਕ ਡਰਾਮਾ ਹੀ ਆ ਵੋਟਾਂ ਦਾ 15-20 ਦਿਨ ਦਾ ਦੇ ਕੇ। ਵੋਟ 6 ਮਹੀਨੇ ਦਾ ਟਾਈਮ ਹੋਵੇ, BLO ਬਣਾਵੇ, ਘਰ ਘਰ ਜਾ ਕੇ ਵੋਟ ਬਣਾਵੇ, ਤਾਂ ਜਾ ਕੇ ਵੋਟਾਂ ਸਿਰੇ ਚੜ੍ਹ ਸਕਦੀਆਂ। 10-15 ਦਿਨਾਂ ਵਿੱਚ ਇਹ ਜਿਹੜਾ ਵੋਟ ਦਾ ਕੰਮ ਆ, ਉਹ ਸਿਰੇ ਨਹੀਂ ਚੜ੍ਹੂਗਾ।
ਤੇ ਗੁਰਸਿੱਖ ਭਰਾਵਾਂ ਨੂੰ ਕੀ ਤੁਹਾਡਾ ਮੈਸੇਜ, ਅਪੀਲ ਹੈ?
ਸਾਡਾ ਤਾਂ ਗੁਰਸਿੱਖ ਭਰਾਵਾਂ ਨੂੰ ਮੈਸੇਜ ਇਹ ਹੀ ਆ ਵੀ ਤੁਸੀਂ ਆਪਣੇ ਆਪ ਸਾਰੇ ਵੋਟਾਂ ਬਣਾਓ, ਕਿਸੇ ਤੇ ਡਿਪੈਂਡ ਨਾ ਹੋ। ਜੇ ਕਿਸੇ ਨੂੰ ਫਾਰਮ ਦੀ ਲੋੜ ਆ, ਉਹ ਸਾਡੇ ਨਾਲ ਕੰਟੈਕਟ ਕਰੇ ਤੇ ਵੱਧ ਤੋਂ ਵੱਧ ਵੋਟਾਂ ਬਣਾਓ ਤੇ ਇਹ ਜਿਹੜਾ ਨਿਜ਼ਾਮ ਆ 12 ਸਾਲ ਤੋਂ ਕਰਪਟ, ਇਹਨੂੰ ਤੋੜਿਆ ਜਾ ਸਕੇ।
ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਹਰਿਆਣੇ ਦੇ ਵਿੱਚ ਗੱਲ ਸਾਹਮਣੇ ਆਈ ਆ, ਕੁਝ ਡੇਰਾ ਸਮਰਥਕਾਂ ਦੀਆਂ ਵੋਟਾਂ ਬਣ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਉਹ ਜੀ ਬਿਲਕੁਲ ਗਲਤ ਹੈ। ਉਹ ਤਾਂ ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਇੰਟਰਫੇਅਰ ਕਰਨ ਦੀ ਗੱਲ ਆ। ਇੱਕ ਪਾਸੇ ਤੇ ਕਹਿੰਦੇ ਆ ਵੀ ਕਿਸੇ ਦੇ ਧਾਰਮਿਕ ਮਸਲੇ 'ਚ ਜਿਹੜਾ ਹੈਗਾ ਉਹ ਕਿਸੇ ਨੂੰ ਇੰਟਰਫੇਅਰ ਨਹੀਂ ਕਰਨ ਦਿੱਤਾ ਚਾਹੀਦਾ। ਇਹ ਸਰਕਾਰਾਂ ਜਿਹੜੀਆਂ ਆ ਉਹ ਟੇਢੇ ਮੇਢੇ ਢੰਗ ਤਰੀਕੇ ਦੇ ਨਾਲ ਜਿਹੜੀ ਉਹ ਸਿੱਖਾਂ ਦੇ ਵਿੱਚ ਇੰਟਰਫੇਅਰ ਕਰਦੇ, ਉਹ ਬੜੀ ਮਾੜੀ ਗੱਲ ਆ। ਡੇਰੇ ਦੀਆਂ ਜੇ ਵੋਟਾਂ ਬਣਨ ਤਾਂ ਬੜੀ ਮਾੜੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਮੰਨਦਾ ਉਹਦੀ ਵੋਟ ਬਣਨੀ ਚਾਹੀਦੀ ਆ। ਗੁਰਸਿੱਖ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੋਵੇ, ਇਹ ਨਹੀਂ ਕਿ ਦਾੜ੍ਹੀ ਕੇਸ ਰੱਖਿਆ ਤਾਂ ਡੇਰਿਆਂ 'ਤੇ ਜਾਂਦਾ ਹੋਵੇ ਤੇ ਉਹਨੂੰ ਵੋਟ ਦਾ ਜਿਹੜਾ ਅਧਿਕਾਰ ਨਹੀਂ ਹੋਣਾ ਚਾਹੀਦਾ ਬਿਲਕੁਲ।
ਅਕਾਲੀ ਦਲ ਨੇ ਮੰਗ ਕੀਤੀ ਹੈ ਕਿ ਜਿਹੜਾ ਇਹਦੇ ਵਿੱਚ ਆਧਾਰ ਕਾਰਡ ਦੀ ਸ਼ਰਤ ਆ, ਹੋਰ ਕਈ ਸ਼ਰਤਾਂ ਉਹ ਕਹਿੰਦੇ ਕਿ ਖਤਮ ਕੀਤੀਆਂ ਜਾਣ।
ਦੇਖੋ ਜੀ, ਇਹ ਤਾਂ ਵੋਟ ਜਿਹੜੀ ਆ ਦੂਸਰਾ ਵੋਟਰ ਕਾਰਡ ਦੇਖਣ ਤੇ ਉਹ ਸਾਬਤ ਸੂਰਤ ਆ ਤੇ ਉਹਦੀ ਵੋਟ ਬਣਨੀ ਚਾਹੀਦੀ ਆ। ਇੱਕ ਵਿੱਚ ਇਹਨਾਂ ਨੇ ਸਭ ਤੋਂ ਗੱਲ ਜਿਹੜੀ ਮਾੜੀ ਕੀਤੀ ਆ ਫਾਰਮ ਦੇ ਵਿੱਚ, ਇੱਕ ਆ ਲਿਖਿਆ ਆ, ਤੁਸੀਂ ਦੇਖ ਲਓ ਪੜ੍ਹ ਕੇ, ਕਿ ਜਿਹੜਾ ਹੈਗਾ ਮੈਂ ਬਿਆਨ ਕਰਦਾ ਹਾਂ ਕਿ ਆਪਣੇ ਕੇਵਲ ਅਨੁਸੂਚਿਤ ਜਾਤੀ ਵਾਸਤੇ ਆ ਇੱਕ ਕਾਲਮ ਦਿੱਤਾ, ਸਿੱਖ ਕੀ ਤੇ ਅਨੁਸੂਚਿਤ ਜਾਤੀ ਕੀ। ਗੁਰੂ ਸਾਹਿਬ ਨੇ ਤਾਂ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਤੇ ਇਹ ਸਾਡੇ ਵਿੱਚ ਇਹ ਸਿੱਖੀ ਤੇ ਸਿੱਧਾ ਹਮਲਾ, ਇਹ ਬਿਲਕੁਲ ਲਾਈਨ ਨਹੀਂ ਹੋਣੀ ਚਾਹੀਦੀ। ਸਿੱਖ ਕੀ ਤੇ ਉਹਦੇ ਵਿੱਚ ਦੂਸਰਾ ਜਿਹੜਾ ਅਨੁਸੂਚਿਤ ਜਾਤੀ ਕੀ। ਗੁਰੂ ਨਾਨਕ ਸਾਹਿਬ ਨੇ ਤਾਂ ਬਰਾਬਰਤਾ ਦਿੱਤੀ ਆ, ਵੱਟ 'ਚ ਅੰਮ੍ਰਿਤ ਛਕਾਇਆ ਕਿਸੇ ਨੂੰ, ਮਤਲਬ ਇਹ ਤੋਂ ਦੂਰੀ ਗਰੀਬ ਅਮੀਰ ਕੋਈ ਜਾਤ ਨਹੀਂ, ਜਿਹੜਾ ਗੁਰੂ ਦੇ ਅਸੂਲਾਂ 'ਤੇ ਚੱਲਦਾ ਉਹਦੀ ਕੋਈ ਜਾਤ ਨਹੀਂ, ਸਿੱਖ ਦੀ ਕੋਈ ਜਾਤ ਨਹੀਂ। ਇਹ ਇਹਨਾਂ ਤੋਂ ਉਹਦੇ ਵਿੱਚ ਅਨੁਸੂਚਿਤ ਜਾਤੀ ਪਾ ਕੇ ਇਹ ਬਹੁਤ ਜ਼ਿਆਦਾ ਜਿਹੜਾ ਇੰਟਰਫੇਅਰ ਕੀਤਾ, ਇਹ ਵੀ ਨਹੀਂ ਹੋਣਾ ਚਾਹੀਦਾ।
ਪਰ ਜੇ ਸੀਟਾਂ ਰਾਖਵੀਆਂ ਹੈਗੀਆਂ ਤਾਂ ਇਹ ਵੀ ਕਾਲਮ ਪਾਉਣਾ ਹੀ ਪਊਗਾ।
ਇਹ ਨਹੀਂ, ਇਹਦੇ ਵਿੱਚ ਰਾਖਵੀਆਂ ਨਹੀਂ ਕਰਨੀਆਂ ਚਾਹੀਦੀਆਂ ਨਾ, ਇਹਦੇ ਵਿੱਚ ਅਨੁਸੂਚਿਤ ਜਾਤੀ ਨਹੀਂ ਚਾਹੀਦੀ, ਇਹਦੇ 'ਚ ਸਿੱਖਾਂ ਦੀਆਂ ਵੋਟਾਂ, ਸਿੱਖ ਜਿਹੜਾ ਮਰਜ਼ੀ ਖੜਾ ਹੋਵੇ ਉਹਦੇ 'ਚ। ਇਹ ਨਹੀਂ ਗਾ ਕਿ ਇਹ ਮਜ਼੍ਹਬੀ ਸਿੱਖ ਹੈ ਦੂਜਾ, ਇਹ ਤਾਂ ਹੈ ਹੀ ਨਹੀਂ ਸਾਡੇ ਤਾਂ ਇਸ ਸਿਧਾਂਤ 'ਚ ਹੀ ਹੈ ਨਹੀਂ ਗਾ। ਉਹ ਦੂਜਿਆਂ 'ਚ ਰੱਖਣ, ਇਹ ਇਹਨਾਂ ਦੀ ਤਾਨਾਸ਼ਾਹੀ ਚੱਲਦੀ ਆ। ਇਹਦੇ ਵਿੱਚ ਸਿੱਖਾਂ ਦੇ ਵੀ ਇੰਟਰਫੇਅਰ ਆ, ਬਿਲਕੁਲ ਨਹੀਂ ਹੋਣਾ ਚਾਹੀਦਾ ਇਹ।
ਪਰ SGPC ਚੋਣਾਂ ਦੇ ਜਿਹੜੇ ਹਲਕੇ ਉਹਨਾਂ 'ਚ ਵੀ ਤਾਂ ਰਾਖਵੇਂ ਹਲਕੇ ਹੁੰਦੇ ਆ ਨਾ।
ਨਹੀਂ, ਉਹ SGPC ਦੇ ਚੋਣਾਂ 'ਚ ਵੀ ਜਿਹੜੇ ਹਲਕੇ ਉਹਦੇ ਉਹ ਨਹੀਂ, ਉਹਦੇ 'ਚ ਵੀ ਉਹਦੇ 'ਚ ਵੀ ਸਾਨੂੰ ਅਨੁਸੂਚਿਤ ਜਾਤੀ ਦਾ ਮਸਲਾ ਹੀ ਨਹੀਂ ਹੋਣਾ ਚਾਹੀਦਾ।
ਉਹਦੇ ਵਿੱਚ ਕਰ ਸਕਦੇ ਆ, ਕਰ ਸਕਦੇ ਪਰ ਸਰਟੀਫਿਕੇਟ ਉਹਨਾਂ ਨਾਲ।
ਹਲਕੇ ਜਿਹੜੇ ਆ ਬਿਲਕੁਲ ਜਨਰਲ ਕਰਨੇ ਚਾਹੀਦੇ ਆ, ਸਾਰੇ ਬਰਾਬਰ ਆ। ਅਨੁਸੂਚਿਤ ਜਾਤੀ ਦਾ ਕੀ ਮਤਲਬ, ਸਿੱਖ ਕੀ ਤੇ ਅਨੁਸੂਚਿਤ ਜਾਤੀ ਕੀ? ਉਹ ਦੂਜੀਆਂ ਵੋਟਾਂ 'ਚ ਕਰ ਦਿੱਤਾ ਇਹਨਾਂ ਨੇ, ਪਰ ਇਹ ਸਿੱਖਾਂ ਦੇ ਇਸ ਧਾਰਮਿਕ ਮਸਲਿਆਂ 'ਚ ਸਿੱਧਾ ਦਖਲਅੰਦਾਜ਼ੀ। ਅਨੁਸੂਚਿਤ ਜਾਤੀ ਦਾ ਤਾਂ ਗੁਰੂ ਸਾਹਿਬ ਨੇ ਕੰਸੈਪਟ ਖਤਮ ਕੀਤਾ, ਉਹਨਾਂ ਨੂੰ ਤਾਂ ਗਲ ਨਾਲ ਲਾਇਆ, ਉਹਨਾਂ ਨੂੰ ਉੱਚਾ ਚੱਕਿਆ, ਇਹ ਫੇਰ ਉਹਨਾਂ ਨੂੰ ਨੀਵਾਂ ਦਿਖਾਉਣ ਦਾ। ਬਰਾਬਰਤਾ ਫਿਰ ਕੀ ਹੋਈ? ਬਰਾਬਰਤਾ ਤਾਂ ਕੋਈ ਨਹੀਂ ਨਾ ਹੋਈ। ਇਸ ਕਰਕੇ ਇਹ ਜਿਹੜਾ ਹੈਗੇ ਹਲਕੇ ਰਿਜ਼ਰਵ ਇਹ ਨਹੀਂ ਚਾਹੀਦੇ। ਜਿਹੜਾ ਮਰਜ਼ੀ ਇਲੈਕਸ਼ਨ ਲੜੇ ਜਨਰਲ, ਉਹਦੇ ਵਿੱਚ ਕੋਈ ਨਹੀਂ ਇਹ ਹੋਣਾ ਚਾਹੀਦਾ। ਸਿੱਖ ਆ, ਉਹਦੇ 'ਚ ਅਨੁਸੂਚਿਤ ਜਾਤੀ ਦਾ ਕੋਈ ਫਾਰਮ ਨਹੀਂ, ਕਾਲਮ ਨਹੀਂ ਹੋਣਾ ਚਾਹੀਦਾ। ਦੂਜੀਆਂ 'ਚ ਇਹਨਾਂ ਕੀਤਾ, ਉਹਦੇ 'ਚ ਵੀ ਨਹੀਂ ਹੋਣਾ ਚਾਹੀਦਾ। ਬਰਾਬਰਤਾ ਸਾਰਿਆਂ ਨੂੰ।
ਉਹ ਜਾਣ ਬੁੱਝ ਕੇ ਇਹਨਾਂ ਨੂੰ ਲੋਕਾਂ ਨੂੰ ਡਿਵਾਈਡ ਕਰਨ ਲਈ ਕੀਤਾ ਆ, ਉਹਦੇ 'ਚ ਵੀ ਕੋਈ ਲੋੜ ਨਹੀਂ ਹੈਗੀ, ਸਾਰਿਆਂ ਨੂੰ ਬਰਾਬਰਤਾ ਚਾਹੀਦੀ ਹੈ।
ਤਾਂ ਇਸ ਵਾਰ ਜੇ ਚੋਣ ਜਦੋਂ ਹੁੰਦੀ ਹੈ SGPC, ਤਾਂ ਤੁਹਾਡਾ ਕਿਹੜਾ ਮੁੱਦਾ ਹੈਗਾ, ਕਿਹੜੇ ਮੁੱਦੇ ਤੇ ਲੜਦੇ ਚੋਣ?
ਦੇਖੋ ਜੀ, ਸਾਡਾ ਮੁੱਦਾ ਇੱਕ ਤਾਂ ਜਿਹੜਾ ਪ੍ਰਬੰਧ ਆ, ਜਿਹੜੀ ਕਰਪਸ਼ਨ ਆ, ਜੋ ਚੱਲਦਾ ਰੋਜ਼ ਤੁਸੀਂ ਸੁਣਦੇ ਆ ਉਹ, ਦੂਸਰਾ ਜਿਹੜਾ ਗੁਰੂ ਦੀ ਗੋਲਕ ਜਿਹੜੀ ਆ ਗਰੀਬ ਦਾ ਮੂੰਹ ਆ, ਸਭ ਤੋਂ ਮੇਨ ਐਜੂਕੇਸ਼ਨ ਅਤੇ ਦੂਸਰਾ ਗਰੀਬ ਲੋਕਾਂ ਨੂੰ ਮੈਡੀਕਲ, ਦੋ ਚੀਜ਼ਾਂ ਜਿਹੜੀਆਂ ਮੇਨ ਆ, ਐਜੂਕੇਸ਼ਨ ਅਤੇ ਦੂਸਰਾ ਮੈਡੀਕਲ ਅਤੇ ਸਿੱਖੀ ਦਾ ਪ੍ਰਚਾਰ, ਸਿਧਾਂਤਕ ਜਿਹੜਾ ਸਿੱਖੀ ਦਾ ਪ੍ਰਚਾਰ ਆ ਜਿਹੜਾ ਉਹ ਨਹੀਂ ਹੋ ਰਿਹਾ, ਉਹ ਉੱਥੇ ਦਾ ਉੱਥੇ ਹੀ ਇਹ ਰੁਕਿਆ। ਇਸੇ ਕਰਕੇ ਜਿਹੜਾ ਪੰਜਾਬ ਆ ਇਹ ਸਿੱਖੀ ਤੋਂ ਦੂਰ ਜਾ ਰਿਹਾ। ਦੇਖੋ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਰੋਜ਼ ਕਤਲ ਹੁੰਦੇ ਆ ਨਾ, ਕਤਲ ਹੁੰਦੇ ਨਾ, ਮਾਂ ਪੁੱਤ ਨੂੰ ਮਾਰਦੀ ਆ, ਪੁੱਤ ਮਾਂ ਨੂੰ ਮਾਰੀ ਜਾਂਦਾ, ਨਾਨਾ ਦੋਹਤੇ ਨੂੰ ਮਾਰੀ ਜਾਂਦਾ, ਪੇ ਪੁੱਤ ਨੂੰ ਮਾਰੀ ਜਾਂਦਾ। ਉਹਦਾ ਕਾਰਨ ਇਹੀ ਆ, ਬਿਨ ਨਾਵੇਂ ਜੱਗ ਕਮਲਾ ਫਿਰੇ। ਇਹ ਦੁਨੀਆ ਨਾਮ ਨਾਲੋਂ ਟੁੱਟੀ ਆ। ਤੇ ਜੇ ਆਪਾਂ ਕਹਿ ਦਈਏ ਵੀ ਆਪਦੇ ਭਰਾ ਨੂੰ ਮਾਰਦਾ, ਇਹਨੂੰ ਪਤਾ ਨਹੀਂ, ਉਹਨੂੰ ਉਹ ਕਮਲਾ। ਗੁਰੂ ਸਾਹਿਬ ਨੇ ਇਹ ਕਲੀਅਰ ਕਰ ਦਿੱਤਾ, ਬਿਨ ਨਾਮੇ ਜੱਗ ਕਮਲਾ ਫਿਰੇ। ਇਹ ਜਿਹੜਾ ਨਾਮ ਦਾ ਪ੍ਰਚਾਰ ਕੀਤਾ ਜਾਊਗਾ, ਬਾਣੀ ਦੇ ਨਾਲ ਜੋੜਿਆ ਜਾਊਗਾ ਨੌਜਵਾਨਾਂ ਨੂੰ, ਬੀਬੀਆਂ ਬੱਚਿਆਂ ਨੂੰ, ਤਾਂ ਕਿ ਲੋਕ ਇਸ ਜਿਹੜਾ ਭਿਆਨਕ ਸਮਾਂ ਚੱਲ ਰਿਹਾ ਇਹਦੇ ਤੋਂ ਬਚ ਜਾਣ। ਸੋ ਇਹ ਸਾਡਾ ਪਹਿਲ ਹੋਊਗੀ, ਪਹਿਲ ਦੇ ਆਧਾਰ 'ਤੇ ਜਿਹੜਾ ਹੈਗਾ ਆ ਨਾਮ ਬਾਣੀ ਦਾ, ਗੁਰਬਾਣੀ ਦਾ ਜਿਹੜਾ ਆ ਉਹ ਪ੍ਰਸਾਰ ਕੀਤਾ ਜਾਊਗਾ। ਬੱਚਿਆਂ ਨੂੰ ਜਿਹੜੇ ਗੁਰਸਿੱਖ ਆ ਉਹਨਾਂ ਨੂੰ ਟ੍ਰੇਨਿੰਗਾਂ ਦੇ ਕੇ ਉਹਨਾਂ ਨੂੰ ਪੜ੍ਹਾਇਆ ਜਾਊਗਾ, ਉਹਨਾਂ ਨੂੰ ਚੰਗੇ ਅਹੁਦਿਆਂ 'ਤੇ ਭੇਜਿਆ ਜਾਊਗਾ, ਤਾਂ ਕਿ ਇਹਨਾਂ ਨੂੰ ਸਾਡੇ ਜਿਹੜੇ ਨੌਜਵਾਨ ਇਹਨਾਂ ਨੂੰ ਬਾਹਰ ਨਾ ਜਾਣਾ ਪਵੇ।
ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜਿੱਦਾਂ ਕਿ ਜਦੋਂ SGPC ਦੀਆਂ ਚੋਣਾਂ ਹੁੰਦੀਆਂ ਤਾਂ ਅਕਾਲੀ ਦਲ ਜਿਹੜਾ ਬਾਦਲ ਆ ਉਹ ਜਿੱਤ ਜਾਂਦਾ, ਤਾਂ ਦੂਜੀਆਂ ਜਿਹੜੀਆਂ ਧਿਰਾਂ ਬਹੁਤ ਆਰੋਪ ਲਾਉਂਦੀਆਂ। ਹੁਣ ਜਦੋਂ ਵੋਟਾਂ ਬਣਦੀਆਂ ਪਈਆਂ ਤਾਂ ਬਾਦਲ ਦਲ ਦੇ ਮੁਕਾਬਲੇ ਜਿਹੜੀਆਂ ਦੂਈਆਂ ਪੰਥਕ ਧਿਰਾਂ ਹੈਗੀਆਂ ਬਹੁਤ ਸਲੋ ਆ ਵੋਟਾਂ ਬਣਵਾਉਣ ਦੇ ਵਿੱਚ।
ਦੇਖੋ ਜੀ, ਗੱਲ ਤਾਂ ਉੱਥੇ ਆ ਗਈ ਨਾ, ਉਹਨਾਂ ਦੇ ਕੋਲ ਸਾਧਨ ਆ, ਸ਼੍ਰੋਮਣੀ ਕਮੇਟੀ ਆ ਜਿਹਦਾ ਬਜਟ ਸਰਕਾਰ ਨਾਲੋਂ ਵੀ ਜ਼ਿਆਦਾ, ਉਹ ਮਤਲਬ ਉਸ ਤਰੀਕੇ ਨਾਲ ਕੰਮ ਕਰਦੇ ਆ। ਅਸੀਂ ਜਿਹੜੇ ਆਮ ਜਥੇਬੰਦੀਆਂ ਜਾਂ ਧਾਰਮਿਕ ਜਿੰਨੇ ਵੀ ਲੋਕ ਆ ਜਾਂ ਸਿਆਸੀ ਆ ਜਾਂ ਧਾਰਮਿਕ ਆ, ਉਹ ਆਪਣੀ ਚੱਲ ਉਹਨਾਂ ਦੇ ਚੱਲ ਕੇ ਉਹਨਾਂ ਨੇ ਆਪਣੇ ਸੋਰਸ ਵਰਤ ਕੇ ਉਹ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ, ਪੈਸਾ, ਗੱਡੀਆਂ, ਉਹ ਹਰ ਚੀਜ਼ ਵਰਤ ਕੇ ਉਹ ਸੋਰਸ ਦੇ ਨਾਲ ਉਹ ਚੱਲੀ ਜਾਂਦੇ। ਉਹਨਾਂ ਦੇ ਕੋਲ ਉਹਦਾ ਪ੍ਰਬੰਧ ਆ ਸ਼੍ਰੋਮਣੀ ਕਮੇਟੀ ਦਾ। ਸਾਡੇ ਕੋਲ ਆ ਜਾਵੇ, ਅਸੀਂ ਵੀ ਇੱਦਾਂ ਹੀ ਕਰਾਂਗੇ, ਅਸੀਂ ਵੋਟਾਂ ਟਾਈਮ ਨਾਲ ਬਣਾਵਾਂਗੇ, ਟਾਈਮ ਨਾਲ ਅਸੀਂ ਕਿਤੇ ਪਹੁੰਚ ਸਕਾਂਗੇ। ਸਾਡੇ ਕੋਲ ਸੋਰਸ ਹੀ ਨਹੀਂ, ਉਹਨਾਂ ਕੋਲ ਮੁਲਾਜ਼ਮ ਆ, ਹਰ ਚੀਜ਼ ਉਹਨਾਂ ਕੋਲ ਅਵੇਲੇਬਲ, ਤੋ ਇਸ ਕਰਕੇ ਉਹ ਅੱਗੇ ਉਹ ਜਾ ਸਕਦੇ।
ਜਿੱਦਾਂ ਕਿ ਹੁਣ 8 ਤਰੀਕ ਨੂੰ ਫਿਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈਗੀ ਆ, ਤਾਂ ਬੀਬੀ ਜਗੀਰ ਕੌਰ ਹੋਣੀ ਫਿਰ ਜਿਹੜੇ ਲਾਮਬੰਦ ਕਰ ਰਹੇ ਆ ਬਾਦਲ ਵਿਰੋਧੀ ਜਿਹੜੇ ਮੈਂਬਰ ਹੈਗੇ ਆ, ਉਹਦੇ ਬਾਰੇ ਤੁਹਾਡੀ ਪਾਰਟੀ ਦਾ ਕੀ ਤਿਆਰੀ ਹੈਗੀ?
ਦੇਖੋ ਜੀ, ਇਹ ਸਾਰੇ ਇੱਕੋ ਹੀ ਆ। ਬੀਬੀ ਜਿਹੜੀ ਆ, ਬੀਬੀ ਪ੍ਰਧਾਨ ਰਹੀ ਆ ਸ਼੍ਰੋਮਣੀ ਕਮੇਟੀ ਦੀ ਦੋ ਵਾਰੀ। 328 ਸਰੂਪ ਜਿਹੜੇ ਉੱਥੇ ਗੁੰਮ ਹੋਏ ਆ, ਅਸੀਂ ਇੱਕ ਸਾਲ ਬੇਗੋਵਾਲ ਧਰਨਾ ਲਾਈ ਰੱਖਿਆ।
ਇਹਨੇ ਉਹਦਾ ਨਿਆਂ ਤਾਂ ਦਿੱਤਾ ਨਹੀਂ, ਹੁਣ ਸੈਂਟਰ ਨਾਲ ਰਲ ਕੇ ਇਹ ਉੱਥੇ ਇਹ ਸਾਰੀਆਂ ਖੇਡਾਂ ਖੇਡਦੀ ਆ। ਜਦੋਂ ਵੀ ਕੋਈ ਹੋ ਗਿਆ, ਇਹ ਸਾਰੇ ਇਕੱਠੇ ਆ, ਨਾ ਬਾਦਲ ਵੱਖ ਆ, ਨਾ ਜਗੀਰ ਕੌਰ ਵੱਖ ਆ, ਨਾ ਬੀਜੇਪੀ ਵੱਖ ਆ, ਇਹ ਸਾਰੇ ਇਕੱਠੇ ਹੀ ਆ। ਇੱਕ ਡਰਾਮਾ ਆ ਲੋਕਾਂ ਨੂੰ ਬੇਵਕੂਫ ਬਣਾਉਣ ਦਾ। ਉਹਦੇ 'ਚ ਕੋਈ ਐਡਾ ਨਾ ਤੁਸੀਂ ਲਾਈਟਲੀ ਲਵੋ ਵੀ ਬੀਬੀ ਉਹ ਲਈ ਫਿਰਦੀ, ਬੀਬੀ ਉਹ ਲਈ ਫਿਰਦੀ ਆ। ਅੰਦਰ ਖਾਤੇ ਜਦੋਂ ਬਾਜੀ ਵੱਜੀ, ਕੋਈ ਦੇਖਦਾ ਪਲਟੀ ਮਾਰ ਕੇ ਉਸੇ ਵੇਲੇ ਦੂਜੇ ਪਾਸੇ ਹੋ ਜਾਂਦੇ। ਇਹਨਾਂ ਦਾ ਤੁਸੀਂ ਕੀ ਕੀ ਕਹਿ ਸਕਦੇ ਆ, ਕੀ ਕਰੋਗੇ? ਹੋ ਸਕਦਾ ਬਾਦਲ ਵਾਲੇ ਇਹਦੇ ਨਾਲ ਰਲ ਜਾਣਗੇ, ਬਾਦਲ ਨਾਲ ਰਲ ਜਾਣ, ਉੱਤੋਂ ਜਦੋਂ ਕੁੰਡੀ ਸੈਂਟਰ 'ਚ ਹੋਈ ਤੇ ਇਹਨਾਂ ਇਕੱਠੇ ਹੋ ਜਾਣਾ ਸਾਰਿਆਂ ਨੇ, ਕਿਸੇ ਨੂੰ ਪਾਸੇ ਨਹੀਂ ਜਾਣਾ।